ਰਾਜਾ ਪੀਪਾ ਇੱਕ ਸ਼ਕਤੀਸ਼ਾਲੀ ਖੱਤਰੀ ਰਾਜਾ ਸੀ। ਉਸ ਦੇ ਮਨ ਵਿੱਚ ਪਰਮਾਤਮਾ ਦੇ ਪ੍ਰਤੀ ਵੈਰਾਗ ਪੈਦਾ ਹੋਇਆ। ਇਸ ਤਲਾਸ਼ ਦੌਰਾਨ ਉਸ ਨੂੰ ਜਾਣਕਾਰੀ ਪ੍ਰਾਪਤ ਹੋਈ ਕਿ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਇੱਕ ਪਹੁੰਚੇ ਹੋਏ ਮਹਾਂਪੁਰਸ਼ ਹਨ। ਖੱਤਰੀ ਹੋਣ ਕਰਕੇ ਉਸ ਦੇ ਮਨ ਵਿੱਚ ਜਾਤ ਦਾ ਅਭਿਮਾਨ ਵੀ ਸੀ। ਇਸੇ ਕਾਰਨ ਸਭ ਦੇ ਸਾਹਮਣੇ ਚਮਾਰ ਸੰਤ ਦੇ ਕੋਲ ਜਾਂਦੇ ਹੋਏ ਉਸ ਨੂੰ ਸ਼ਰਮ ਮਹਿਸੂਸ ਹੋ ਰਹੀ ਸੀ। ਇੱਕ ਦਿਨ ਮੌਕਾ ਦੇਖ ਕੇ ਉਹ ਸ਼੍ਰੀ ਗੁਰੂ ਰਵਿਦਾਸ ਜੀ ਪਾਸ ਪਹੁੰਚ ਗਿਆ। ਪਹੁੰਚਦੇ ਹੀ ਉਸਨੇ ਸ਼੍ਰੀ ਗੁਰੂ ਰਵਿਦਾਸ ਜੀ ਪਾਸੋਂ ਨਾਮਦਾਨ ਲਈ ਬੇਨਤੀ ਕੀਤੀ। ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਸਮਝ ਗਏ ਕਿ ਇੱਕ ਖੱਤਰੀ ਰਾਜਾ ਉਹਨਾਂ ਕੋਲ ਆਇਆ ਹੈ। ਉਸ ਸਮੇਂ ਗੁਰੂ ਜੀ ਚਮੜਾ ਭਿਉਣ ਵਾਲੀ ਦੋਰੀ ਵਿੱਚੋਂ ਪਾਣੀ ਬਾਹਰ ਕੱਢ ਰਹੇ ਸਨ। ਬਰਤਨ ਉਹਨਾਂ ਦੇ ਹੱਥ ਵਿੱਚ ਸੀ। ਗੁਰੂ ਜੀ ਦੇ ਮਨ ਵਿੱਚ ਵਿਚਾਰ ਆਇਆ ਕਿ ਇੱਕ ਰਾਜਾ ਉਹਨਾਂ ਦੇ ਦਰਬਾਰ ਵਿੱਚ ਆਇਆ ਹੈ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਚਮੜਾ ਭਿਉਣ ਵਾਲੀ ਦੋਰੀ ਵਿੱਚੋਂ ਪਾਣੀ ਨਾਲ ਭਰੇ ਬਰਤਨ ਨੂੰ ਰਾਜੇ ਵੱਲ ਵਧਾਉਂਦੇ ਹੋਏ ਗੁਰੂ ਜੀ ਨੇ ਕਿਹਾ, "ਰਾਜਨ, ਲੋ ਇਹ ਚਰਨਾਮ੍ਰਿਤ ਪੀ ਲਓ।" ਰਾਜੇ ਦੇ ਮਨ ਵਿੱਚ ਉਸ ਪਾਣੀ ਪ੍ਰਤੀ ਘ੍ਰਿਣਾ ਪੈਦਾ ਹੋਈ ਕਿ ਇੱਕ ਖੱਤਰੀ ਰਾਜਾ ਹੋਣ ਕਰਕੇ ਚਮਾਰ ਦੇ ਕੁੰਭ ਦਾ ਪਾਣੀ ਕਿਵੇਂ ਪੀ ਸਕਦਾ ਹੈ। ਪਰ ਗੁਰੂ ਜੀ ਸਾਹਮਣੇ ਪ੍ਰਤੱਖ ਰੂਪ ਵਿੱਚ ਇਨਕਾਰ ਕਰਨਾ ਉਸ ਲਈ ਬਹੁਤ ਕਠਿਨ ਸੀ। ਉਸਨੇ ਹੱਥ ਅੱਗੇ ਕਰਕੇ ਹਥੇਲੀ ਵਿੱਚੋਂ ਅੰਮ੍ਰਿਤ ਰੂਪ ਪਾਣੀ ਤਾਂ ਲੈ ਲਿਆ, ਪਰ ਗੁਰੂ ਜੀ ਤੋਂ ਨਜ਼ਰਾਂ ਬਚਾ ਕੇ ਉਸਨੇ ਉਹ ਪਾਣੀ ਆਪਣੇ ਕੁੜਤੇ ਦੀ ਖੁੱਲ੍ਹੀ ਬਾਂਹ ਵਿੱਚ ਪਾ ਕੇ ਥੱਲੇ ਸੁੱਟ ਦਿੱਤਾ। ਗੁਰੂ ਜੀ ਇਸ ਗੱਲ ਨੂੰ ਸਮਝ ਗਏ ਸਨ, ਪਰ ਉਹਨਾਂ ਬੋਲ ਕੇ ਕੁਝ ਵੀ ਨਹੀਂ ਕਿਹਾ। ਮਹਿਲ ਵਿੱਚ ਆ ਕੇ ਉਸਨੇ ਧੋਬੀ ਨੂੰ ਹੁਕਮ ਦਿੱਤਾ ਕਿ ਉਸਦੇ ਕੁੜਤੇ ਦੀ ਬਾਂਹ ਤੇ ਲੱਗੇ ਹੋਏ ਦਾਗ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲਿਆਓ। ਧੋਬੀ ਨੇ ਘਰ ਆ ਕੇ ਆਪਣੀ ਬੇਟੀ ਨੂੰ ਉਹ ਕੁੜਤਾ ਧੋਣ ਲਈ ਦਿੱਤਾ। ਜਿਵੇਂ ਹੀ ਉਸ ਲੜਕੀ ਨੇ ਦੇਖਿਆ ਕਿ ਕੁੜਤੇ ਤੇ ਇੱਕ ਦਾਗ ਲੱਗਾ ਹੋਇਆ ਹੈ, ਦਾਗ ਨੂੰ ਉਤਾਰਨ ਲਈ ਉਸਨੇ ਕੱਪੜਾ ਜਿਉਂ ਮੂੰਹ ਵਿੱਚ ਪਾਇਆ ਤਾਂ ਉਸ ਨਾਲ ਉਸਦੇ ਕਪਾਟ ਖੁੱਲ੍ਹ ਗਏ, ਗਿਆਨ ਦਾ ਪਰਦਾ ਖੁੱਲ੍ਹ ਗਿਆ ਅਤੇ ਉਹ ਅਧਿਆਤਮਿਕ ਗਿਆਨ ਦੀਆਂ ਗੱਲਾਂ ਕਰਨ ਲੱਗੀ। ਹੌਲੀ-ਹੌਲੀ ਸ਼ਹਿਰ ਵਿੱਚ ਇਹ ਚਰਚਾ ਫੈਲ ਗਈ ਕਿ ਇੱਕ ਧੋਬੀ ਦੀ ਲੜਕੀ ਬਹੁਤ ਵੱਡੀ ਭਗਤਨੀ ਹੈ, ਜੋ ਪਰਮਾਰਥ ਦਾ ਗਿਆਨ ਜਾਣਦੀ ਹੈ। ਰਾਜੇ ਪੀਪੇ ਨੂੰ ਜਦੋਂ ਇਹ ਖਬਰ ਮਿਲੀ ਤਾਂ ਉਹ ਇੱਕ ਰਾਤ ਹੌਲੀ ਜਿਹੇ ਧੋਬੀ ਦੇ ਘਰ ਪਹੁੰਚ ਗਿਆ, ਕਿਉਂਕਿ ਅਧਿਆਤਮਿਕ ਗਿਆਨ ਪ੍ਰਤੀ ਖਿੱਚ ਉਸ ਦੇ ਦਿਲ ਵਿੱਚ ਪਹਿਲਾਂ ਹੀ ਬਹੁਤ ਸੀ। ਰਾਜੇ ਨੂੰ ਦੇਖ ਕੇ ਧੋਬੀ ਦੀ ਲੜਕੀ ਖੜ੍ਹੀ ਹੋਈ ਤਾਂ ਰਾਜੇ ਪੀਪੇ ਨੇ ਕਿਹਾ ਕਿ ਬੇਟੀ, ਮੈਂ ਤੇਰੇ ਕੋਲ ਇੱਕ ਰਾਜੇ ਦੇ ਰੂਪ ਵਿੱਚ ਨਹੀਂ, ਸਗੋਂ ਇੱਕ ਭਿਖਾਰੀ ਦੇ ਰੂਪ ਵਿੱਚ ਆਇਆ ਹਾਂ। ਉਸ ਲੜਕੀ ਨੇ ਕਿਹਾ ਕਿ ਮੈਂ ਜਾਣਦੀ ਹਾਂ ਕਿ ਤੁਸੀਂ ਰਾਜਾ ਹੋ, ਪਰੰਤੂ ਮੈਂ ਇਸ ਲਈ ਖੜ੍ਹੀ ਹੋਈ ਹਾਂ ਕਿ ਮੈਨੂੰ ਜੋ ਕੁਝ ਪ੍ਰਾਪਤ ਹੋਇਆ ਹੈ, ਤੁਹਾਡੀ ਕਿਰਪਾ ਨਾਲ ਪ੍ਰਾਪਤ ਹੋਇਆ ਹੈ।
ਤੁਹਾਡੇ ਕੁੜਤੇ ਵਿੱਚ ਲੱਗੇ ਦਾਗ ਨੂੰ ਚੂਸਣ ਕਰਕੇ ਹੀ ਮੈਨੂੰ ਇਸ ਆਂਤਰਿਕ ਗਿਆਨ ਦੀ ਪ੍ਰਾਪਤੀ ਹੋਈ ਹੈ। ਇਹ ਸੁਣ ਕੇ ਰਾਜਾ ਸਭ ਕੁਝ ਸਮਝ ਗਿਆ ਤੇ ਆਪਣੇ ਆਪ ਨੂੰ ਕੋਸਣ ਲੱਗਾ ਕਿ ਲਾਨਤ ਹੈ ਮੇਰੇ ਖੱਤਰੀ ਹੋਣ ਤੇ, ਲਾਨਤ ਹੈ ਮੇਰੇ ਰਾਜਾ ਹੋਣ ਤੇ, ਲਾਨਤ ਹੈ ਮੇਰੀ ਲੋਕ ਰਾਜ ਤੇ, ਲਾਨਤ ਹੈ ਇਸ ਜਾਤ ਪਾਤ ਦੇ ਭੇਦਭਾਵ ਤੇ, ਜਿਸ ਕਾਰਨ ਮੈਂ ਪਰਮਾਰਥ ਦੇ ਗਿਆਨ ਤੋਂ ਵੰਚਿਤ ਰਹਿ ਗਿਆ। ਹੁਣ ਇਸੇ ਗੱਲ ਦੀ ਪਰਵਾਹ ਕੀਤੇ ਬਿਨਾਂ ਰਾਜਾ ਪੀਪਾ ਸਿੱਧਾ guru ravidass ji ਕੋਲ ਪਹੁੰਚ ਗਿਆ ਤੇ ਬੇਨਤੀ ਕੀਤੀ, ਹੇ ਗੁਰਦੇਵ, ਮੈਨੂੰ ਅੰਮ੍ਰਿਤ ਪਿਲਾਓ। ਸ਼੍ਰੀ guru ravidass ji ਨੇ ਕਿਹਾ ਕਿ ਉਹ ਅੰਮ੍ਰਿਤ ਤਾਂ ਧੋਬੀ ਦੀ ਲੜਕੀ ਕੋਲ ਪਹੁੰਚ ਗਿਆ ਹੈ, ਪਰ ਤੂੰ ਉਸ ਅੰਮ੍ਰਿਤ ਨੂੰ ਥੱਲੇ ਸੁੱਟ ਦਿੱਤਾ ਤੇ ਉਸੇ ਪਾਣੀ ਦੇ ਦਾਗ ਨੂੰ ਚੂਸ ਕੇ ਧੋਬੀ ਦੀ ਲੜਕੀ ਮਹਾਤਮਾ ਬਣ ਗਈ। ਗੁਰੂ ਜੀ ਨੇ ਕਿਹਾ, ਹੇ ਰਾਜਨ, ਜਦ ਤੱਕ ਤੇਰੇ ਮਨ ਵਿੱਚੋਂ ਜਾਤ ਪਾਤ ਤੇ ਊਚ ਨੀਚ ਦਾ ਭੇਦਭਾਵ ਨਹੀਂ ਜਾਂਦਾ, ਤੇਰਾ ਕਲਿਆਣ ਨਹੀਂ ਹੋ ਸਕਦਾ। ਸ਼੍ਰੀ guru ravidass ji ਨੇ ਰਾਜੇ ਪੀਪੇ ਨੂੰ ਕਿਹਾ ਕਿ ਜਿਸ ਅੰਮ੍ਰਿਤ ਦੀ ਉਮੀਦ ਲੈ ਕੇ ਤੁਸੀਂ ਮੇਰੇ ਕੋਲ ਦੁਬਾਰਾ ਆਏ ਹੋ, ਉਹ ਤੁਹਾਨੂੰ ਨਹੀਂ ਮਿਲੇਗਾ। ਹੁਣ ਸੇਵਾ ਸਿਮਰਨ ਵਿੱਚ ਲੱਗ ਕੇ ਪਰਮ ਗਤੀ ਨੂੰ ਪ੍ਰਾਪਤ ਕਰੋ। ਚੰਗੇ ਮੌਕੇ ਨੂੰ ਤੁਸੀਂ ਆਪਣੀ ਉੱਚੀ ਜਾਤ ਦੇ ਅਭਿਮਾਨ ਕਾਰਨ।